ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਦੁਪਹਿਰ ਵੇਲੇ ਢਾਈ ਵੱਜ ਗਏ ਆ ਤੇ ਦੋ ਦਿਨ ਤੋਂ ਵਲੋਗ ਨਹੀਂ ਆਇਆ, ਦੀਵਾਲੀ ਦਾ ਹੀ ਵਲੋਗ ਆਇਆ, ਉਹਦੇ ਲਈ ਸੌਰੀ। ਤੇ ਹੁਣ ਆਪਾਂ Simu ਆਉਣ ਵਾਲੀ ਆ, ਤਿੰਨ ਵਜੇ ਦੀ ਬੱਸ ਆ ਜਾਣੀ ਆ। ਤੇ ਆਪਾਂ ਮਤਲਬ ਦਾਲ ਪਈ ਹੋਈ ਸੀ ਤੇ ਮੈਂ ਸੋਚਿਆ ਚਲੋ ਦਾਲ ਵਾਲੀਆਂ ਰੋਟੀਆਂ ਬਣਾਉਂਦੇ ਆ ਦੁਪਹਿਰੇ। ਤੇ ਚਲੋ ਜੀ, ਨਾਲੇ ਸਾਰੇ ਜਾਣੇ ਖਾਂਦੇ ਆ ਤੇ ਨਾਲੇ ਵਲੋਗ ਛੋਟਾ ਜਿਹਾ ਜਿਹੜਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਦਾਂਗੀ। ਤੇ ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਚਲੋ ਜੀ, ਫਿਰ ਤੋਂ ਵਲੋਗ ਜਿਹੜੇ ਆ ਉਹ ਸਟਾਰਟ ਕਰਦੇ ਆ Simu and Anu vlogs channel ਤੇ। ਤੇ ਹੁਣ ਤੋਂ ਫੁੱਲ ਡੇ ਵਲੋਗ ਜਿਹੜੇ ਆ ਉਹ Simu and Anu vlogs channel ਤੇ ਆਇਆ ਕਰਨਗੇ। ਤੇ ਕੱਲ ਮੈਂ ਜੀ ਸਾਗ ਬਣਾਇਆ ਸੀ ਤੇ ਸਾਗ ਦਾ ਵਲੋਗ ਬਣਾਉਣਾ ਸੀ, ਪਰ ਮਤਲਬ ਕਿ ਲੇਟ ਹੋ ਗਏ ਸੀਗੇ ਆਪਾਂ ਤੇ ਫਿਰ ਕੱਟਣ ਕੁੱਟਣ 'ਚ ਟਾਈਮ ਬਹੁਤ ਜ਼ਿਆਦਾ ਲੱਗ ਗਿਆ ਤੇ ਮੇਰੇ ਕੋਲ ਵੀਡੀਓ ਸ਼ੂਟ ਨਹੀਂ ਹੋਈ ਨਾਲ ਨਾਲ, ਕਿਉਂਕਿ ਬੱਚਿਆਂ ਦਾ ਵੀ ਤੁਹਾਨੂੰ ਪਤਾ ਉਦੋਂ ਸ਼ਾਮ ਨੂੰ ਸਤਾਉਂਦੀਆਂ ਬਹੁਤ ਆ ਤੇ ਮੇਰਾ ਮਿਸ ਹੋ ਗਿਆ। ਪਰ ਚਲੋ ਹੁਣ ਆਪਾਂ ਲੱਗੇ ਆ ਜਵਾਰ ਦੀਆਂ ਰੋਟੀਆਂ ਬਣਾਉਣ। Simu ਹੁਣਾਂ ਨੂੰ ਮੈਗੀ ਬਣਾ ਕੇ ਦਿੱਤੀ ਆ ਜੋ ਮੰਗਦੀਆਂ ਪਈਆਂ ਸੀ ਬੜੀ ਜਿੱਦ ਕਰਕੇ। ਤੇ ਵੈਸੇ ਹੁਣ ਬੜਾ ਮਤਲਬ ਉਹਨਾਂ ਦਾ ਫਰਕ ਪਾਤਾ ਵਾ ਇਹੋ ਜਿਹੀਆਂ ਚੀਜ਼ਾਂ ਤੇ, ਫਰੂਟ ਵਗੈਰਾ ਖਾਂਦੀਆਂ ਆ। ਤੇ ਚਲੋ ਆਪਾਂ ਵਲੋਗ ਜਿਹੜਾ ਉਹ ਸ਼ੂਟ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੀਡੀਓ ਨੂੰ ਪਿਆਰ ਦਿਓ। ਤੇ ਚਲੋ ਜੀ, ਘਰ ਦਾ ਵਿਊ ਵਿਖਾ ਦਿੰਨੇ ਆ ਤੁਹਾਨੂੰ ਥੋੜਾ ਜਿਹਾ ਤੇ ਨਾਲੇ ਦੱਸਦੇ ਆ ਕੀ ਕਰ ਰਹੇ ਆ ਸਾਰੇ Simu ਹੁਣੀ। ਤੇ ਚਲੋ ਜੀ, ਇਹਨਾਂ ਦਾ ਤੇ ਸਟਾਈਲ ਹੀ ਯੂਨੀਕ ਹੈ ਮੈਗੀ ਖਾਣ ਦਾ। Simu ਨੂੰ ਤੇ ਆ ਗਈ ਹੈ ਫੋਕ ਨਾਲ ਖਾਣੀ ਤੇ ਰੀਤ ਸਾਡੀ ਸੁੱਖ ਨਾਲ ਹੱਥ ਹੀ ਚੱਲਣ ਡੇ ਆ ਹਜੇ, ਅੱਧੀ ਥੱਲੇ ਸੁੱਟ ਲੈਂਦੀ ਆ, ਫਿਰ Simu ਕੋ ਮੰਗਦੀ ਆ, ਆਪਣੀ ਅੱਧੀ ਖਿਲਾਰ ਲੈਣੀ ਆ। ਥੱਲੇ ਜਿਹੜੀ ਸੁੱਟੀ ਉਹ ਫੜ ਮੰਜੇ ਵਾਲੀ ਰੀਤ, ਥੱਲੇ ਜਿਹੜੀ ਸੁੱਟੀ ਆ ਇੰਨੀ ਖਾਰਤੀ ਚਾ ਰਹਿਣ ਦੀ, ਹੁਣ ਆਪੇ ਕਾਂ ਕੂੰ ਖਾ ਲੈਣਗੇ। ਆ ਵੀ ਸੁੱਟਦੀ ਜਿਹੜੀ ਮੰਜੇ ਤੇ ਪਈ, ਇਹ ਵੀ ਸੁੱਟਦੀ ਥੱਲੇ। ਆ ਪੇਟ ਵਾਲੀ ਖਾ ਲਾ, ਪੇਟ ਵਾਲੀ ਖਾ ਲਾ, ਪੇਟ ਵਾਲੀ। ਮੱਖੀਆਂ ਕਿੰਨੀਆਂ ਹੋ ਗਈਆਂ ਬਾਹਰ, ਪੁੱਤ ਅੰਦਰ ਚੱਲ ਜਾਣਾ ਸੀ। ਤੇ ਚਲੋ ਤੜਕ ਲਿਆ ਵਾ, ਦੇਖੋ ਸਿਆਲ ਦਾ ਪਹਿਲਾ ਸਾਗ। ਇੱਕ ਵਾਰੀ ਪਹਿਲਾਂ ਵੈਸੇ ਆਪਾਂ ਖਾ ਲਿਆ ਵਾ, ਪਰ ਉਹ ਮੈਂ ਪਿੰਡੋਂ ਲੈ ਕੇ ਆਈ ਸੀ, ਆਪ ਨਹੀਂ ਸੀ ਮੈਂ ਬਣਾਇਆ। ਤੇ ਇਹ ਹੁਣ ਮੈਂ ਆਪ ਬਣਾਇਆ ਵਾ, ਇੱਧਰ ਹਜੇ ਹੋਰ ਪਿਆ ਆ। ਤੇ ਹੁਣ ਬਣਾਉਣਗੇ ਜੀ ਜਵਾਰ ਦੀ ਰੋਟੀ। ਤੇ ਦਾਲ ਦਾ ਆਟਾ ਕੱਲ ਗੁੰਨਿਆ ਸੀਗਾ ਦੁਪਹਿਰੇ ਜੋ Simu ਆਈ ਸੀ, ਦਾਲ ਪਾ ਕੇ ਆਟਾ ਗੁੰਨਿਆ ਸੀ। ਤੇ ਉਹ ਹੁਣ ਆਪਾਂ ਜਿਹੜੀ ਦਾਲ ਵਾਲੀ ਰੋਟੀ ਮੈਂ ਖਾਊਂਗੀ ਕਿ ਮੈਂ ਕੱਲ ਨਹੀਂ ਸੀ ਖਾਧੀ, ਰਾਤ ਨੂੰ ਖਾ ਲਈ ਸੀ ਸਾਗ ਨਾਲ ਤੇ ਦਾਲ ਵਾਲੀ ਦੁਪਹਿਰੇ ਨਹੀਂ ਸੀ ਖਾਧੀ। ਤੇ ਮੈਂ ਥੋੜੀ ਜਿਹੀ ਦੋ ਤਿੰਨ ਆਪਣੇ ਲਈ ਲਾਵਾਂਗੀ, ਬਾਕੀ ਦੂਜੇ ਆਟੇ ਨੋਰਮਲ ਦੀਆਂ ਲਾਉਂਗੀ ਇੱਕ ਦੋ Simu ਹੁਣਾਂ ਵਾਸਤੇ ਜੇ ਉਹਨਾਂ ਖਾਣੀਆਂ ਪਰੌਂਠੀਆਂ। ਤੇ ਮੈਂ ਤੇ ਮੰਮਾ ਲਾਵਾਂਗੇ ਜੀ ਜਵਾਰ ਦੀਆਂ, ਮੰਮਾ ਲਾਉਣਗੇ।
ਤੇ ਕਿਉਂਕਿ ਮੈਨੂੰ ਨਹੀਂ ਪਕਾਉਣੀ ਆਉਂਦੀ ਜਵਾਰ ਦੀ ਰੋਟੀ ਹਜੇ। ਤੇ ਚਲੋ ਜੀ, ਛੋਟਾ ਜਿਹਾ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੀ ਤੇ ਜ਼ਰੂਰ ਤੁਸੀਂ ਪਿਆਰ ਦੇਣਾ ਆ। ਠੀਕ ਹੈ ਜੀ। ਸਾਡੀ ਬਣ ਚੱਲੀ ਆ ਤੇ ਇੱਧਰ ਮੱਕੀ ਦੀ ਰੋਟੀ ਵੀ, ਦਾਲ ਵਾਲੀਆਂ ਰੋਟੀਆਂ ਵੀ,
ਅੱਜ ਤੇ ਵੰਨ ਸਵੰਨੇ ਖਾਣੇ ਬਣਨ ਲੱਗੇ ਨੇ ਹੈਂ। ਕਿਤੇ ਜਵਾਰ ਦੀ ਰੋਟੀ, ਕਿਤੇ ਮੈਗੀ, ਕਿਤੇ ਕਣਕ ਦੀ, ਕਿਤੇ ਦਾਲ ਦੀ।
ਦਾਲ ਵਾਲੀਆਂ। ਪਤਾ ਨਹੀਂ ਅੱਜ ਅੱਜ ਕੀ ਸਪੈਸ਼ਲ ਸੀ ਜਿਹੜਾ ਇੰਨਾ ਬਣ ਗਿਆ।
ਪਾਤੋਂ ਪਾ
ਓਏ ਹੋਏ ਹੋਏ।
ਜਿਹੜੀ ਮਰਜ਼ੀ ਖਾਓ।
ਆ ਜਾਓ, ਤੁਸੀਂ ਕਮੈਂਟ ਕਰਿਓ ਤੁਸੀਂ ਕਿਹੜੀ ਖਾਣੀ ਆ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ। ਕਣਕ ਦੀ ਖਾਣੀ, ਦਾਲ ਵਾਲੀ ਖਾਣੀ ਜਾਂ ਮੱਕੀ ਦੀ ਖਾਣੀ? ਮੇਰੀ ਤੇ ਮੱਕੀ ਆ, ਮੈਂ ਤੇ ਮੱਕੀ ਦੀ ਖਾਊਂਗੀ।
ਮੱਕੀ ਦੀ ਲੱਗਦੀ ਬੜੀ ਸਾਗ ਨਾਲ ਸਵਾਦ ਹੈ, ਨਹੀਂ ਵਿੱਚ ਮੱਖਣ ਪਿਆ ਹੋਏ ਤੇ ਬਹੁਤ ਸਵਾਦ ਲੱਗਦੀ ਟੇਸਟ।
ਹੂੰ ਹੂੰ
ਦਹੀਂ ਵੀ ਹੈਗਾ, ਮੱਖਣ ਵੀ ਹੈਗਾ, ਸਭ ਕੁਛ ਹੀ ਹੈ। ਸਿੰਮਾ, ਤੂੰ ਕਿੰਨੀਆਂ ਖਾਣੀਆਂ ਰੋਟੀਆਂ?
ਮੈਂ ਪੰਜ
ਹਾਂ, ਇੱਧਰ ਆ ਕੇ ਦੱਸ।
ਪੰਜ।
ਪੰਜ ਖਾਧੀ ਤੇਰੇ ਕੋਲ ਇੱਕ ਨਹੀਂ ਜਾਣੀ। ਪੰਜ ਕਿੱਥੇ ਖਾ ਲੈਣੀਆਂ?
ਪੰਜ ਇੱਥੇ।
ਪੰਜ ਖਾਊਂਗੀ।
ਟਿੰਡੇ ਖਾ ਲਈ ਚੀਚੀ?
ਰੋਟੀ ਖਰਾਬ ਹੋ ਜਾਣੀ ਪੁੱਤ, ਰੋਟੀ ਖਰਾਬ ਹੋ ਜਾਣੀ।
ਚੀਚੀ ਖਾ ਲਈ?
ਤੂੰ ਨਾ ਪਕਾ, ਜਦੋਂ ਵੱਡੀ ਹੋਏਗੀ ਨਾ ਫੇਰ ਪਕਾਈ, ਅਜੇ ਛੋਟੀ ਹੈ।
ਚਾਰ ਖਾਣੀਆਂ ਮੰਮਾ ਕਹਿੰਦੇ, ਚਾਰ ਖਾਣੀਆਂ ਵਾ। ਰੀਤ ਕਹਿੰਦੇ ਚਾਰ।
ਚਾਰ? ਅੱਛਾ, ਆ ਚਾਰ।
ਚਲੋ ਚਾਰ ਹੀ ਖਾ ਲਓ ਭਾਈ, ਕੀ ਕਹਿ ਸਕਦੇ। ਚਲੋ ਚਾਰ ਹੀ ਆਉਂਦਾ ਹੀ ਤੈਨੂੰ ਚਾਰ ਵਾ ਤੇ।
ਦੋ ਵੀ ਹੁੰਦਾ ਆ।
ਅੱਛਾ, ਦੋ ਵੀ ਹੁੰਦਾ। ਹੁਣ ਚਾਰ ਹੀ ਕਹਿੰਦੀ ਅਗਲੀ।
ਚਾਰ ਕਹਿੰਦੀ ਆ। ਅੱਛਾ ਅੱਛਾ।
ਹੂੰ ਯਮ ਯਮ
ਸਿਮਾ, ਤੂੰ ਕਿੰਨੀ ਕਹਿੰਦੀ? ਪੰਜ।
ਮੈਂ ਪੰਜ ਖਾਣੀਆਂ।
ਓਏ ਹੋਏ ਹੋਏ,
ਨਾ ਮੇਰਾ।
ਪੰਜ ਬੁਰਕੀਆਂ ਤੇ ਪੰਜ ਰੋਟੀਆਂ, ਹਨਾ।
ਰੋਟੀਆਂ। ਹੂੰ ਮੰਮਾ ਘੱਟ ਕਰ ਲਿਓ, ਬੜਾ ਸੇਕ ਲੱਗ ਜਾਣਾ ਜੇ ਹੁਣੇ।
ਇਹ ਜਵਾਰ ਦੀ ਰੋਟੀ ਜ਼ਿਆਦਾ ਮੰਗਦੀ ਸੀ।
ਅੱਛਾ, ਦੂਜੀਆਂ ਰੋਟੀਆਂ ਲਈ ਘੱਟ ਕਰਨਾ ਪੈਂਦਾ।
ਹੂੰ ਹਾਂ, ਉਹ ਲ- ਹੋ ਜਾਂਦੀ ਫਿਰ ਸਰਦੀਆਂ ਬੜੀਆਂ ਹੋ ਜਾਂਦੀਆਂ।
ਮੈਂ ਪੰਜ ਖਾਣੇ।
ਹਾਂ, ਨਹੀਂ ਹੁਣ ਟਿਕ ਗਿਆ ਹੱਥ। ਪਹਿਲਾਂ ਪਹਿਲਾਂ ਜਦੋਂ ਨਵਾਂ ਚੁੱਲ੍ਹਾ ਲਾਇਆ ਉਦੋਂ ਨਹੀਂ ਸਮਝ ਲੱਗਦੀ ਮੈਨੂੰ, ਉਦੋਂ ਸੜ ਜਾਂਦੀ, ਹੁਣ ਟਿਕ ਗਿਆ ਹੱਥ।
ਹਾਂ,
ਚਾਹ ਮੰਮਾ ਬੰਦ ਕਰ ਦਿਓ ਜਾਂ ਘੱਟ ਕਰ ਦਿਓ ਦੂਜੇ ਦੂਜੇ ਨੰਬਰ ਤੋਂ। ਇਹ ਆ ਹਾਂ, ਘੱਟ ਚਾਹ,
ਮੈਂ ਦੋ ਬੁਲਾ ਲੈਂਦੇ ਆ ਵੀ ਟੇਸਟ।
ਵੈਰਾਈਟੀ ਬਣ ਜੂਗੀ।
ਰੋਟੀ ਵਾਲੀ।
ਡੈਡੀ ਨੂੰ ਬੜੀ ਪਸੰਦ ਆ।
ਡੈਡੀ ਜੀ ਆ ਜਾਓ, ਖਾ ਲਓ। ਕਮੈਂਟ ਜ਼ਰੂਰ ਕਰਿਓ ਸਾਡੀ ਵੀਡੀਓ ਤੇ ਡੈਡੀ ਜੀ, ਤੁਹਾਡੇ ਚੈਨਲ ਤੇ ਪੈਣੀ ਸੱਚ, Simu and Anu vlogs ਤੇ,
ਸ਼ਮਾ ਬੋਲੋ ਬੋਲੋ।
ਆ ਬਣਾਇਆ ਤੇ ਮੈਂ ਉਹਦੇ ਵਾਸਤੇ ਵੈਸੇ
Simu and Anu vlogs.
ਮੈਂ ਡੈਡੀ ਨੂੰ ਚੱਲ ਆਉਣਾ ਵਾ ਤੇ ਖਾ ਲੂਗਾ।
ਵੇਖ ਲਓ ਮੰਮੀ, ਮੰਮਾ ਮੰਮਾ ਕਹਿੰਦੇ ਮੰਮਾ ਕਹਿੰਦੇ ਵੀ ਦੂਜਾ ਆ ਜਿਹੜੀ ਵੀਡੀਓ ਆ ਇਹ ਪਾਪਾ ਦੇ ਚੈਨਲ ਤੇ ਪਾਉਣੀ ਆ।
ਆ
ਮੈਂ ਕਿਹਾ ਵੇਖ ਲਓ ਮੰਮਾ, ਮੇਰੇ ਨਾਲ ਨਹੀਂ ਕਰਦੇ ਤੁਸੀਂ, ਪਾਪਾ ਨਾਲ ਕਰਦੇ, ਪਾਪਾ ਦੇ ਚੈਨਲ ਤੇ ਪਾਉਣੀ ਵੀਡੀਓ, ਮੇਰੇ ਤੇ ਨਹੀਂ ਪਾਉਣੀ ਹੈ।
ਆ ਜਾ।
ਮੰਮਾ ਕਹਿੰਦੇ ਨਹੀਂ ਨਹੀਂ ਪੁੱਤ, ਤੇਰੇ ਤੇ ਵੀ ਬਣਾ ਕੇ ਸ਼ਾਮਾਂ ਨੂੰ ਪਾਵਾਂਗੇ, ਸਵੇਰੇ ਪਾਪਾ ਦੇ ਚੈਨਲ ਤੇ ਪਾਉਣੀ।
ਆ ਚਲੋ।
ਮੰਮੀ ਫਸ ਗਈ ਅੱਜ।
ਆਹ ਚੰਗੀ ਕਸੂਤੀ ਫਸੀ ਉਹ ਥੱਲੇ
ਮੈਂ ਫਸ ਗਈ ਅੱਜ। ਦਾਦੀ, ਮੈਂ ਵੀ ਖਾਣਾ।
ਥੱਲੇ ਕੀ ਖਲੋ ਜਾ, ਖਲੋ ਜਾ।
ਥੱਲੇ ਆ।